ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਲਈ ਫਾਈਨਲ ਐਗਜ਼ਾਮ, ਜਿਹੜਾ ਤੁਹਾਡਾ ਫਾਈਨਲ ਐਗਜ਼ਾਮ ਹੈ, ਫਾਈਨਲ ਐਗਜ਼ਾਮ ਨੂੰ ਤੁਸੀਂ ਕਿਵੇਂ ਅਟੈਂਪਟ ਕਰਨਾ, ਕਿਵੇਂ ਤੁਸੀਂ ਜਿਹੜੇ ਕਿ ਆਪਣਾ ਪੂਰੇ ਟਾਈਮ ਦੇ ਵਿੱਚ ਕਿਵੇਂ ਆਪਣਾ ਪੇਪਰ ਨੂੰ ਕੰਪਲੀਟ ਕਰਨਾ, ਕੀ ਇੰਪੋਰਟੈਂਟ ਟਿਪਸ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਜਿਹੜਾ 5 ਮਾਰਕਸ ਵਾਲਾ ਕੁਐਸਚਨ ਉਹ ਕਿੰਨੇ ਪੇਜ ਦਾ ਲਿਖਣਾ ਅਤੇ ਮੈਪ ਹੈ ਜਿਹੜਾ ਕਿ ਉਹ ਕਿਵੇਂ ਕਰਨਾ, ਸਾਰੇ ਟੋਟਲ ਇੰਸਟਰਕਸ਼ਨਸ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ, ਪੇਪਰ ਨੂੰ ਕਿਵੇਂ ਅਟੈਂਪਟ ਕਰਨਾ ਤਾਂ ਕਿ ਤੁਹਾਨੂੰ ਐਨ ਵਧੀਆ ਮਾਰਕਸ ਆ ਜਾਣ। ਅਤੇ ਅਗਰ ਆਪਾਂ passing formula ਲਗਾਈਏ ਤਾਂ ਉਹ ਵੀ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਹੁਣ ਤੱਕ ਕੁਛ ਵੀ ਨਹੀਂ ਹੈ ਨਾ ਵੀ ਰੀਡਿੰਗ ਕੀਤੀ ਕੁਐਸਚਨਸ ਦੀ, ਤਾਂ ਤੁਸੀਂ ਜਿਹੜੇ ਪਹਿਲੇ 10 ਚੈਪਟਰ ਨੇ ਬੰਦਾ ਸਿੰਘ ਬਹਾਦਰ ਤੱਕ, ਠੀਕ ਹੈ, ਪਹਿਲੇ ਚੈਪਟਰ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਚੈਪਟਰ ਨੇ, ਉਹ ਚੈਪਟਰਸ ਨੂੰ ਕਰ ਲਓ। 10 11 ਚੈਪਟਰ ਬਣਦੇ ਨੇ, ਉਹਨਾਂ ਦੇ ਵਿੱਚੋਂ ਤੁਸੀਂ ਪੱਕਾ ਪਾਸ ਹੋ ਜਾਓਗੇ, ਕਿਉਂਕਿ ਉਹਨਾਂ ਦੇ ਵਿੱਚੋਂ ਹੀ 3 ਮਾਰਕਸ ਵਾਲੇ ਵੀ ਆਉਣੇ ਨੇ। ਪਾਰਟ ਏ ਅਤੇ ਪਾਰਟ ਬੀ ਹੈ, ਪਾਰਟ ਏ ਦੇ ਵਿੱਚੋਂ ਵੀ 3 ਮਾਰਕਸ ਵਾਲੇ ਨਾਲ ਪਾਰਟ ਏ ਦੇ ਵਿੱਚੋਂ 5 ਮਾਰਕਸ ਵਾਲੇ ਵੀ ਆਉਣੇ ਨੇ। ਸੋ ਅਗਰ ਤੁਸੀਂ 3 3 ਮਾਰਕਸ ਵਾਲੇ ਤਿੰਨ ਕੁਐਸਚਨ ਏ ਪਾਰਟ 'ਚ ਆਉਣੇ ਨੇ, 5 5 ਮਾਰਕਸ ਵਾਲੇ 2 ਕੁਐਸਚਨ ਏ ਪਾਰਟ 'ਚ ਆਉਣੇ ਨੇ। ਸੋ ਤੁਹਾਡਾ ਇਹਨਾਂ ਦੇ ਨਾਲ ਹੀ ਮੈਪ ਆ ਜਿਹੜੇ ਕਿ ਬੰਦਾ ਸਿੰਘ ਬਹਾਦਰ ਅਤੇ ਗੁਰੂ ਗੋਬਿੰਦ ਸਿੰਘ ਜੀ ਲੜਾਈਆਂ ਦੇ ਸਥਾਨ, ਇਹ ਦੋਨੋਂ ਕਰ ਲਓ, ਦੋਨੋਂ 'ਚ ਤੁਹਾਨੂੰ ਇੱਕ ਮੈਪ ਪੱਕਾ ਮਿਲ ਜਾਣਾ। ਤਾਂ ਤੁਸੀਂ ਇਹਨਾਂ ਨਾਲ ਇੱਥੇ 9 ਮਾਰਕਸ ਬਣ ਗਏ ਸੀ, ਇੱਥੇ 10, 19 ਦੇ ਵਿੱਚ ਜਿਹੜੇ ਕਿ ਆਪਾਂ 15 ਪਲੱਸ ਕਰੇ ਤੁਸੀਂ ਆਰਾਮ ਨਾਲ ਪਾਸ ਹੋ ਗਏ। MCQs ਵੀ ਜਿਵੇਂ 10 ਨੇ, 5 ਪਾਰਟ ਏ ਦੇ ਵਿੱਚੋਂ ਆਉਣਗੇ, 5 ਪਾਰਟ ਬੀ ਦੇ ਵਿੱਚੋਂ ਆਉਣਗੇ। ਅਤੇ ਜਿਹੜੇ ਵਨ ਲਾਈਨਰ ਕੁਐਸਚਨ ਨੇ 5 ਨੇ, ਉਹ ਵੀ 2 ਜਾਂ 3 ਜਿਹੜੇ ਪਾਰਟ ਏ ਦੇ ਵਿੱਚੋਂ, ਬਾਕੀ ਪਾਰਟ ਬੀ ਦੇ ਵਿੱਚੋਂ ਆਉਣਗੇ। ਪਾਰਟ ਬਣਾ ਕੇ ਐਵੇਂ ਡਿਵਾਈਡ ਕੀਤਾ ਹੋਇਆ। ਸੋ ਇਹ ਤਾਂ ਹੋ ਗਈ ਜਸਟ ਅਗਰ ਤੁਸੀਂ ਨਹੀਂ ਰੀਡਿੰਗ ਕੀਤੀ, ਹੁਣ ਤੁਸੀਂ ਮੇਨ ਮੇਨ ਕੁਐਸਚਨਸ ਕਰਕੇ ਆਪਣਾ ਜਿਹੜੇ ਕਿ ਵਧੀਆ ਤਿਆਰੀ ਕਰ ਸਕਦੇ ਹੋ। ਅਤੇ ਆਪਾਂ ਨੇ ਚੈਨਲ 'ਤੇ ਆਲਰੇਡੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਪੇਪਰ ਨੂੰ ਕਰਨਾ ਕਿਵੇਂ ਹੈ। ਸਭ ਤੋਂ ਪਹਿਲਾਂ ਤਾਂ ਮੋਸਟ ਇੰਪੋਰਟੈਂਟ ਹੈਗਾ ਕਿ ਤੁਸੀਂ ਮੈਪ ਨੂੰ ਕਰਨਾ ਹੀ ਕਰਨਾ, ਮੈਪ ਮਸਟ ਹੈ। ਮੈਪ ਕਰਨਾ ਕਿਉਂ ਤੁਹਾਡੇ ਲਈ ਮਸਟ ਹੈ? ਕਿਉਂਕਿ ਮੈਪ ਦੇ ਕੁਐਸਚਨ ਜਿਹੜਾ ਹੈਗਾ, ਇਹ ਕੁਐਸਚਨ ਮੈਪ ਵਾਲਾ, ਇਹ 15 ਅੰਕਾਂ ਦਾ, 15 ਅੰਕ, 5 ਤੁਹਾਡੇ ਹੈਗੇ ਨੇ ਨਦੀਆਂ ਭਰਨ ਦੇ, 5 ਤੁਹਾਡੇ ਹੈਗੇ ਨੇ ਸਥਾਨ ਭਰਨ ਦੇ, 5 ਹੈਗੇ ਨੇ ਉਹਦੀ ਵਿਆਖਿਆ ਕਰਨ ਦੇ। ਇਹ ਨਹੀਂ ਹੈਗਾ ਕਿ ਤੁਸੀਂ ਇਕੱਲਾ ਮੈਪ ਭਰੇ, ਤੁਸੀਂ ਕਹੋਗੇ ਸਾਨੂੰ 15 ਆ ਜਾਣਗੇ। ਜੇ ਉਹਦੀ ਵਿਆਖਿਆ ਨਾ ਕਰੀ ਤਾਂ 5 ਮਾਰਕਸ ਸਿੱਧੇ ਕੱਟ ਗਏ। ਸੋ ਨਦੀਆਂ ਡਰਾਅ ਕਰਕੇ ਤੁਸੀਂ ਮੈਪ ਨੂੰ ਫਿਲ ਕਰਨਾ, ਫਿਰ ਜਿਹੜੇ ਕਿ ਉਹਦੀ ਵਿਆਖਿਆ ਵੀ ਕਰਨੀ ਹੈ। ਇੱਕ ਸਥਾਨ ਦੀ ਵਿਆਖਿਆ ਕਰੋਗੇ 1 ਮਾਰਕਸ, 2 ਸਥਾਨ ਦੀ ਵਿਆਖਿਆ ਕਰੋਗੇ 2 ਮਾਰਕਸ, 3 ਦੀ 3, 4 ਦੇ 4, 5 ਦੇ 5 ਮਾਰਕਸ। ਤਾਂ 15 ਅੰਕ ਅਗਰ ਤੁਸੀਂ ਲੈਣੇ ਨੇ ਤਾਂ ਮੈਪ ਦੇ ਨਦੀਆਂ ਡਰਾਅ ਕਰਨੀਆਂ ਸਿੱਖੋ, ਠੀਕ ਹੈ, ਪ੍ਰੈਕਟਿਸ ਕਰ ਲਓ ਅਤੇ ਮੈਪ ਨੂੰ ਫਿਲ ਕਰੋ। ਸਿਰਫ ਦੋ ਮੈਪ ਕਰ ਲਓ, ਬੰਦਾ ਸਿੰਘ ਬਹਾਦਰ ਅਤੇ ਗੁਰੂ ਗੋਬਿੰਦ ਸਿੰਘ ਜੀ ਲੜਾਈਆਂ ਦੇ ਸਥਾਨ, ਕਿਉਂਕਿ ਮੈਪ ਆ ਜਿਹੜੇ ਕਿ ਦੋ ਆਉਣਗੇ, ਮਤਲਬ ਕਿ ਔਰ ਪਾ ਕੇ ਆਊਗਾ ਜਾਂ ਪਾ ਕੇ, ਇੱਕ ਪਾਰਟ ਏ ਦੇ ਵਿੱਚੋਂ, ਇੱਕ ਪਾਰਟ ਬੀ ਦੇ ਵਿੱਚੋਂ। ਸੋ ਤੁਸੀਂ ਪਾਰਟ ਏ ਵਾਲੇ ਦੋਨੋਂ ਮੈਪ ਕਰ ਲਓ।
ਉਹ ਵੀ ਆਪਣੇ ਚੈਨਲ 'ਤੇ ਆਲਰੇਡੀ ਅਪਲੋਡ ਨੇ। ਮੈਪ ਵਾਲੀ ਵੀਡੀਓ ਜਿਹੜੇ ਕਿ ਤੁਸੀਂ ਪਲੇਲਿਸਟ ਦੇ ਵਿੱਚ ਦੇਖ ਸਕਦੇ ਹੋ ਜਾਂ ਪੋਸਟਰਸ ਵਾਲੀ ਸਾਈਡ 'ਤੇ ਜਿਹੜੇ ਕਿ ਪਲੇਲਿਸਟ ਪਿੰਨ ਕੀਤੀ ਹੋਈ ਹੈ, ਪਲੇਲਿਸਟ ਪਿੰਨ ਕਰ ਰੱਖੀ ਹੈ। ਅਤੇ 15 ਅੰਕ ਮੈਪ ਦੇ ਵਿੱਚੋਂ ਹੋ ਗਏ। ਉਸ ਤੋਂ ਬਾਅਦ ਤੁਸੀਂ ਸਰੋਤ ਆਧਾਰਿਤ ਪੈਰਾ ਹੋਊਗਾ ਇੱਕ ਤੁਹਾਡਾ, ਸਰੋਤ ਆਧਾਰਿਤ ਪੈਰਾ, ਇੱਕ ਕੇਸ ਸਟੱਡੀ। ਹਾਂ, ਕੇਸ ਸਟੱਡੀ ਦੇ ਲਈ ਤੁਹਾਨੂੰ ਡੀਪਲੀ ਸਟੱਡੀ ਹੋਣੀ ਚਾਹੀਦੀ ਹੈ, ਠੀਕ ਹੈ। ਸਰੋਤ ਆਧਾਰਿਤ ਪੈਰੇ ਦੇ ਵਿੱਚੋਂ ਇਹ ਵੀ 6 ਮਾਰਕਸ ਦਾ, ਇਹ ਵੀ 6 ਮਾਰਕਸ ਦੇ ਆ। ਸਰੋਤ ਆਧਾਰਿਤ ਪੈਰਾ ਧਿਆਨ ਦੇ ਨਾਲ ਪੜ੍ਹਨਾ, ਉਹਦੇ ਵਿੱਚੋਂ ਹੀ ਆਨਸਰ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਇਹ 6 ਮਾਰਕਸ ਲਗਾਓ, 15 ਦੇ ਵਿੱਚ 6 ਪਲੱਸ ਕਰੇ 21, 21 ਇੱਥੇ ਹੋ ਗਏ। ਬਾਕੀ 10 ਤੁਹਾਨੂੰ ਆਉਣਗੇ MCQs। MCQs ਦੇ ਵਿੱਚ ਤੁਹਾਡਾ ਤੁੱਕਾ ਵੀ ਲੱਗ ਸਕਦਾ, ਕੇਸ ਸਟੱਡੀ ਵੀ ਤੁਹਾਡੇ ਸੋਲਵ ਹੋ ਸਕਦੀ ਹੈ, ਹੈ ਨਾ। ਇਹ ਤਾਂ ਹੈ ਕਿ ਜਿਹੜੇ ਤੁਸੀਂ ਬਿਲਕੁਲ ਵੀ ਤੁਸੀਂ ਸੋਚਦੇ ਵੀ ਹਾਂ ਆਪਾਂ ਕਿਵੇਂ ਪੇਪਰ ਨੂੰ ਪਾਸ ਕਰਨਾ, ਉਹਨਾਂ ਲਈ ਇਹ passing formula, ਹੈ ਨਾ। ਅਤੇ ਗੁਰੂਆਂ ਵਾਲੇ ਜਿਹੜੇ ਕੁਐਸਚਨਸ ਨੇ ਉਹਨਾਂ ਆਪਾਂ ਨੂੰ ਆਉਂਦੇ ਵੀ ਹੁੰਦੇ ਨੇ, ਅਤੇ MCQs ਜਿਵੇਂ 10 ਨੇ, ਉਹਨਾਂ 'ਚੋਂ ਕਈ ਵਾਰ ਤੁੱਕਾ ਵੀ ਲੱਗ ਸਕਦਾ। ਤੁੱਕੇ ਦੇ ਵਿੱਚ ਜੇ ਆਪਾਂ 5 ਵੀ ਲਗਾਈਏ ਤਾਂ ਆਪਾਂ ਨੂੰ 21 ਇੱਥੇ ਹੋ ਗਏ ਸੀ, 5 ਇੱਥੇ ਹੋ ਗਏ, 26, 26 ਮਾਰਕਸ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਦੇ ਲਈ। ਬਾਕੀ 5 ਮਾਰਕਸ ਵਾਲੇ ਵੀ ਗੁਰੂਆਂ ਵਾਲੇ ਚੈਪਟਰ 'ਚੋਂ ਬਹੁਤ ਕੁਐਸਚਨਸ ਈਜ਼ੀ ਨੇ, ਹੈ ਨਾ, ਅਤੇ 3 ਮਾਰਕਸ ਵਾਲੇ ਵੀ ਈਜ਼ੀ ਨੇ। ਸੋ ਉਹਨਾਂ ਦੇ ਵਿੱਚੋਂ ਤੁਹਾਡਾ ਆਰਾਮ ਨਾਲ ਤੁਸੀਂ ਪੇਪਰ ਨੂੰ ਪਾਸ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਮੈਪ ਕਰਨਾ, ਠੀਕ ਹੈ। ਮੈਪ, ਸਰੋਤ ਆਧਾਰਿਤ ਪੈਰਾ ਅਤੇ MCQs, ਇਹ ਤੁਸੀਂ ਕਰ ਲਏ ਤਾਂ ਤੁਸੀਂ ਆਰਾਮ ਨਾਲ ਪਾਸ ਹੋ। ਅਤੇ ਜੇ MCQs ਨਹੀਂ ਤਾਂ 5 ਮਾਰਕਸ ਵਾਲਾ ਕੋਈ ਵੀ ਇੱਕ ਕੁਐਸਚਨ ਵੀ ਕਰਤਾ ਤਾਂ ਵੀ ਪਾਸ ਹੋ ਗਏ, ਦੋ ਦੋ ਕਰ ਦੋ। ਤਾਂ ਇਹ ਤਾਂ ਹੋ ਗਏ ਸਿਰਫ ਜਸਟ ਤੁਸੀਂ ਪੇਪਰ ਨੂੰ ਪਾਸ ਕਿਵੇਂ ਕਰਨਾ। ਹੁਣ ਬਾਕੀ ਪੇਪਰ ਨੂੰ ਅਟੈਂਪਟ ਕਿਵੇਂ ਕਰਨਾ, ਕਿਹੜਾ ਕੁਐਸਚਨ ਕਿੰਨੇ ਪੇਜਾਂ ਦਾ ਕਰਨਾ, ਉਹ ਦੱਸਦੇ ਆਪਾਂ ਤੁਹਾਨੂੰ। ਅਤੇ ਇੱਕ ਜਿਹੜਾ ਮੈਪ ਹੈ, ਮੈਪ ਤੁਸੀਂ ਜਿਹੜਾ ਵੀ ਕਰੋਗੇ, ਗੁਰੂ ਗੋਬਿੰਦ ਸਿੰਘ ਲੜਾਈਆਂ ਦਾ ਸਥਾਨ ਜਾਂ ਬੰਦਾ ਸਿੰਘ ਬਹਾਦਰ ਲੜਾਈਆਂ ਦਾ ਸਥਾਨ ਜਾਂ ਪਹਿਲਾ ਐਂਗਲੋ ਸਿੱਖ, ਦੂਜਾ ਐਂਗਲੋ ਸਿੱਖ ਯੁੱਧ, ਮਹਾਰਾਜਾ ਰਣਜੀਤ ਸਿੰਘ ਵਾਲਾ, ਜਿਹੜਾ ਵੀ ਮੈਪ ਕਰੋਗੇ, ਮੈਪ ਜਿਹੜਾ ਤੁਹਾਨੂੰ ਮਿਲੂਗਾ ਉਹ ਪੇਸਟ ਕਰ ਦਿੰਦੇ ਹੁੰਦੇ ਨੇ ਤੁਹਾਡੀ ਆਨਸਰ ਸ਼ੀਟ 'ਤੇ। ਮੈਪ ਦੇ ਉੱਪਰ ਤੁਸੀਂ ਜਿਹੜੇ ਕਿ ਆਪਣਾ ਮੈਪ ਦਾ ਨਾਮ ਜ਼ਰੂਰ ਲਿਖਣਾ ਵੀ ਕਿਹੜਾ ਮੈਪ ਤੁਸੀਂ ਕਰਨ ਜਾ ਰਹੇ ਹੋ, ਬੰਦਾ ਸਿੰਘ ਬਹਾਦਰ ਲੜਾਈਆਂ ਦਾ ਸਥਾਨ ਕਰ ਰਹੇ ਹੋ ਜਾਂ ਗੁਰੂ ਗੋਬਿੰਦ ਸਿੰਘ ਜੀ ਵਾਲਾ ਕਰ ਰਹੇ ਹੋ ਜਾਂ ਪਹਿਲਾ ਜਾਂ ਦੂਜਾ ਐਂਗਲੋ ਸਿੱਖ ਯੁੱਧ ਕਰ ਰਹੇ ਹੋ ਜਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਕਰ ਰਹੇ ਹੋ, ਉਹ ਨਕਸ਼ੇ ਦੇ ਉੱਪਰ ਜ਼ਰੂਰ ਲਿਖਣਾ, ਠੀਕ ਹੈ। ਨਕਸ਼ੇ ਦੇ ਉੱਪਰ ਜ਼ਰੂਰ ਲਿਖਣਾ ਅਤੇ ਇੱਕ ਇਹ ਗੱਲ ਯਾਦ ਰੱਖਣੀ ਹੈ ਅਤੇ ਉਹਦੀ ਵਿਆਖਿਆ ਜ਼ਰੂਰ ਕਰਨੀ ਹੈ। ਅਤੇ ਜਦੋਂ ਪੇਪਰ ਤੁਹਾਡਾ ਸਾਰਾ ਹੋ ਗਿਆ, ਪੇਪਰ ਦੇ ਵਿੱਚ ਲਾਈਨਾਂ ਲਗਾਉਣੀਆਂ ਨੇ, ਅਤੇ ਜਦੋਂ ਇੱਕ ਕੁਐਸਚਨ ਕੰਪਲੀਟ ਹੋ ਜਾਂਦਾ, ਜਿਹੜੇ ਕਿ ਲਾਈਨ ਛੱਡ ਦਿਓ, ਲਾਈਨ ਛੱਡੀ ਜਾਓ। ਜਦੋਂ ਇੱਕ ਕੁਐਸਚਨ ਕੰਪਲੀਟ ਹੁੰਦਾ, ਲਾਈਨ ਛੱਡ ਦਿਓ, ਫਿਰ ਲਾਈਨ ਕੰਪਲੀਟ ਹੁੰਦਾ, ਫਿਰ ਤੋਂ ਲਾਈਨ ਛੱਡ ਦਿਓ। ਐਂਡ ਦੇ ਵਿੱਚ ਜਦੋਂ ਤੁਹਾਡਾ ਟਾਈਮ ਬਚ ਗਿਆ, ਫਿਰ ਤੁਸੀਂ ਲਾਈਨਾਂ ਲਗਾਉਣੀਆਂ ਨੇ। ਅਤੇ ਸੈਕਸ਼ਨ ਜ਼ਰੂਰ ਲਿਖਣਾ, ਜਿਵੇਂ ਕਿ ਤੁਹਾਨੂੰ ਪ੍ਰੀ ਬੋਰਡ ਦੇ ਵਿੱਚ ਆਇਆ ਹੋਇਆ ਸੀ ਬਹੁ ਵਿਕਲਪੀ ਪ੍ਰਸ਼ਨ, ਭਾਗ ਊੜੇ ਦੇ ਵਿੱਚ ਸੀ, ਹੈ ਨਾ, ਫਿਰ ਭਾਗ ਐੜੇ ਦੇ ਵਿੱਚ ਕੁਐਸਚਨ ਸੀ। ਭਾਗ ਜ਼ਰੂਰ ਪਾਉਣੇ ਨੇ, ਪਾਰਟ ਜ਼ਰੂਰ ਪਾਉਣਾ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪਹਿਲਾਂ ਛੋਟੇ ਕੁਐਸਚਨ ਹੀ ਕਰਨੇ, ਤੁਸੀਂ ਪਹਿਲ 'ਚ ਮੈਪ ਵੀ ਕਰ ਸਕਦੇ ਹੋ। ਸਟਾਰਟਿੰਗ 'ਚ ਮੈਪ ਕਰ ਲਓ, ਫਿਰ ਸਰੋਤ ਆਧਾਰਿਤ ਪੈਰਾ ਕਰ ਲਓ, ਕੇਸ ਸਟੱਡੀ ਕਰ ਲਓ, ਫਿਰ 5 ਮਾਰਕਸ ਵਾਲੇ ਕੁਐਸਚਨ ਕਰ ਲਓ। ਜਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਪ ਕਰੋ, ਫਿਰ 5 ਮਾਰਕਸ ਵਾਲੇ ਕਰ ਲਓ, ਫਿਰ 3 ਮਾਰਕਸ ਵਾਲੇ ਕਰ ਲਓ, ਫਿਰ ਤੁਸੀਂ ਸਰੋਤ ਆਧਾਰਿਤ ਪੈਰਾ ਕਰ ਲਓ, ਠੀਕ ਹੈ। ਫਿਰ ਤੁਸੀਂ MCQs ਵਗੈਰਾ, ਐਂਡ ਦੇ ਵਿੱਚ ਕੇਸ ਸਟੱਡੀ ਨੂੰ ਸੋਲਵ ਕਰੋ, ਜਾਂ ਕੇਸ ਸਟੱਡੀ ਨੂੰ ਜੇ ਤੁਹਾਨੂੰ ਈਜ਼ੀਲੀ ਸੋਲਵ ਹੁੰਦੀ ਹੈ ਤਾਂ ਸਟਾਰਟਿੰਗ 'ਚ ਕਰ ਲਿਓ। ਐਵੇਂ ਪੇਪਰ ਕਰਨਾ। ਭਾਗ ਜ਼ਰੂਰ ਪਾਉਣੇ ਨੇ, ਪ੍ਰਸ਼ਨ ਨੰਬਰ ਜ਼ਰੂਰ ਪਾਉਣਾ। ਪ੍ਰਸ਼ਨ ਨੰਬਰ ਫਸਟ ਆ, ਸੈਕਿੰਡ ਆ, ਥਰਡ ਆ, ਜਿਹੜੇ ਵੀ ਤੁਸੀਂ ਕਰ ਰਹੇ ਹੋ ਉਹਦਾ ਆਨਸਰ ਸਿੱਧਾ ਲਿਖ ਸਕਦੇ ਹੋ, ਪਰ ਪ੍ਰਸ਼ਨ ਦਾ ਨੰਬਰ ਜ਼ਰੂਰ ਪਾਇਆ ਹੋਵੇ ਵੀ ਕਿੰਨਵਾਂ ਪ੍ਰਸ਼ਨ ਆ।
ਭਾਗ ਈੜੀ ਦੇ ਵਿੱਚ ਤੁਹਾਡੇ ਜਿਹੜੇ ਕਿ 3 3 ਮਾਰਕਸ ਵਾਲੇ ਕੁਐਸਚਨ ਹੋਣਗੇ। ਸੱਸੇ ਦੇ ਵਿੱਚ ਜਿਹੜਾ ਤੁਹਾਡਾ ਸਰੋਤ ਆਧਾਰਿਤ ਪੈਰਾ ਹੋ ਗਿਆ, ਪ੍ਰੀ ਬੋਰਡ ਦੇ ਅਕੋਰਡਿੰਗ ਪੇਪਰ ਦਾ ਪੈਟਰਨ ਹੀ ਹੋਊਗਾ ਉਵੇਂ, ਅਤੇ ਪੇਪਰ ਦਾ ਪੈਟਰਨ ਐਵੇਂ ਹੀ ਹੋਊਗਾ, ਠੀਕ ਹੈ। ਅਤੇ ਇੱਕ PSC ਦੇ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਮਾਡਲ ਟੈਸਟ ਪੇਪਰ ਆ, ਉਹ ਇਹਨਾਂ ਦੇ ਪ੍ਰੀ ਬੋਰਡ ਵਾਲਾ, ਇਹਨਾਂ ਦੇ ਅਕੋਰਡਿੰਗ ਪੇਪਰ ਦਾ ਪੈਟਰਨ ਹੋਊਗਾ, ਠੀਕ ਹੈ। ਫਿਰ ਤੁਹਾਡਾ ਮੈਪ ਹੋਊਗਾ। 5 5 ਮਾਰਕਸ ਵਾਲੇ ਕੁਐਸਚਨ ਭਾਗ ਹਾਹੇ ਦੇ ਵਿੱਚ ਹੋਣਗੇ, ਭਾਗ ਕੱਕੇ ਦੇ ਵਿੱਚ ਤੁਹਾਡਾ ਮੈਪ ਹੋਊਗਾ, ਠੀਕ ਹੈ। ਭਾਗ ਜ਼ਰੂਰ ਪਾਉਣਾ, ਭਾਗ ਊੜਾ ਐੜਾ ਈੜੀ ਜੋ ਵੀ ਹੈ, ਫਿਰ ਪ੍ਰਸ਼ਨ ਨੰਬਰ ਪਾਉਣਾ ਕਿੰਨਵਾਂ, ਅਤੇ ਸਿੱਧਾ ਉਹਦਾ ਆਨਸਰ ਵੀ ਲਿਖ ਸਕਦੇ ਪ੍ਰਸ਼ਨ ਨੰਬਰ ਪਾ ਕੇ। ਅਤੇ ਹੁਣ 5 ਮਾਰਕਸ ਵਾਲਾ ਕੁਐਸਚਨ ਹੈ ਜਿਹੜਾ ਤੁਸੀਂ ਕਿੰਨੇ ਪੇਜਾਂ ਦਾ ਕਰਨਾ? 5 ਮਾਰਕਸ ਵਾਲੇ ਕੁਐਸਚਨ ਪਾਰਟ ਏ ਅਤੇ ਪਾਰਟ ਬੀ ਦੇ ਵਿੱਚ ਆਉਣਗੇ। ਪਾਰਟ ਏ ਦੇ ਵਿੱਚੋਂ ਤੁਹਾਨੂੰ 4 ਆਉਣਗੇ, ਪਾਰਟ ਬੀ ਦੇ ਵਿੱਚੋਂ ਵੀ 4 ਆਉਣਗੇ। 4 ਤੋਂ ਤੁਸੀਂ 2 ਕਰਨੇ ਨੇ, 4 ਚੋਂ ਤੁਸੀਂ 2 ਕਰਨੇ ਨੇ। ਸੋ ਇਹ ਦੋ ਟੋਟਲ 4 ਕੁਐਸਚਨ ਹੋ ਗਏ, ਠੀਕ ਹੈ। ਤਾਂ ਇਹ ਚਾਰੇ ਕੁਐਸਚਨ ਤੁਹਾਡੇ ਕੁਐਸਚਨ ਇੱਕ ਪੇਜ ਦਾ ਪੱਕਾ ਹੋਵੇ ਘੱਟੋ ਘੱਟ ਇੱਕ ਪੇਜ, ਵੱਧ ਤੋਂ ਵੱਧ ਤੁਸੀਂ ਡੇਢ ਪੇਜ ਤੱਕ ਲੈ ਕੇ ਜਾ ਸਕਦੇ ਹੋ। 2 2 2.5 2.5 ਤੱਕ ਦੇ ਨਾ ਕਰਿਓ, ਕਿਉਂਕਿ ਹੋ ਸਕਦਾ ਤੁਹਾਡੇ ਕੋਲ ਫਿਰ ਟਾਈਮ ਦੀ ਸ਼ੋਰਟੇਜ ਹੋ ਜੇ। ਅਤੇ ਆਨਸਰ ਸ਼ੀਟ ਵੀ ਇੱਕ ਹੀ ਮਿਲਦੀ ਹੁੰਦੀ ਹੈ ਵੀ ਜਰਾ ਯਾਦ ਰੱਖਣਾ। ਅਤੇ ਤੁਸੀਂ ਘੱਟੋ ਘੱਟ ਇੱਕ ਪੇਜ, ਵੱਧ ਤੋਂ ਵੱਧ ਡੇਢ ਜਾਂ 1.75 ਪੇਜ ਤੱਕ ਲੈ ਕੇ ਜਾ ਸਕਦੇ ਹੋ, ਜਿਹੜਾ 5 ਮਾਰਕਸ ਵਾਲਾ ਕੁਐਸਚਨ ਆ। ਹਾਂ, ਜੇ ਤੁਹਾਡੇ ਕੋਲ ਟਾਈਮ ਵੀ ਹੈਗਾ, ਤੁਹਾਨੂੰ ਲੱਗਦਾ ਕਿ ਪੇਜਸ ਵੀ ਤੁਹਾਡੇ ਕੋਲ ਵਧੀਆ ਨੇ, ਠੀਕ ਹੈ, ਹੈਗੇ ਨੇ, ਤਾਂ ਤੁਸੀਂ 2 ਪੇਜਸ ਤੱਕ ਵੀ ਲੈ ਕੇ ਜਾ ਸਕਦੇ ਹੋ। ਵੈਸੇ ਤਾਂ ਉਹ ਡੇਢ ਪੇਜ ਤੱਕ ਸਮ ਅਪ ਹੋ ਜਾਣਾ, ਕਿਉਂਕਿ ਜਿਹੜਾ 5 ਮਾਰਕਸ ਵਾਲਾ ਕੁਐਸਚਨ ਉਹ ਜ਼ਿਆਦਾਤਰ ਉਹ 'ਚ ਹੈਡਿੰਗ ਵਾਲਾ ਕੁਐਸਚਨ ਹੀ ਆਉਂਦਾ ਹੁੰਦਾ। ਹੈਡਿੰਗ ਆ ਨਾ ਅੰਡਰਲਾਈਨ ਕਰਨੇ ਨੇ। ਫਿਰ ਮੰਨ ਲਓ ਤੁਸੀਂ ਆਹ ਹੈਡਿੰਗ ਲਿਖਿਆ ਅਤੇ ਇਹਨੂੰ ਅੰਡਰਲਾਈਨ ਕਰੋਗੇ ਤਾਂ ਨੈਕਸਟ ਲਾਈਨ 'ਚੋਂ ਲਿਖਣਾ ਸ਼ੁਰੂ ਕਰਨਾ, ਠੀਕ ਹੈ। ਅਤੇ ਹੈਡਿੰਗ 5 ਮਾਰਕਸ ਵਾਲੇ ਦੇ 6 ਹੈਡਿੰਗ ਦੇ ਦਿਓ, 5 ਮਾਰਕਸ ਵਾਲੇ ਕੁਐਸਚਨ ਦੇ 6 ਹੈਡਿੰਗ ਦੇ ਦਿਓ। ਅਗਰ 3 ਮਾਰਕਸ 'ਚ ਵੀ ਤੁਹਾਡਾ ਕੋਈ ਹੈਡਿੰਗ ਵਾਲਾ ਕੁਐਸਚਨ ਆ ਤਾਂ ਉਹਦੇ 4 ਹੈਡਿੰਗ ਦੇ ਦਿਓ, ਠੀਕ ਹੈ, 4 ਹੈਡਿੰਗ ਦੇ ਦਿਓ। ਹੈਡਿੰਗ ਜ਼ਰੂਰ ਦੇਣੇ ਨੇ। ਅਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਕੁਐਸਚਨ ਪੈਰੇ ਦੀ ਫੋਰਮ 'ਚ ਆਇਆ ਹੋਇਆ ਜਿਹੜਾ ਉਹਦੇ ਹੈਡਿੰਗ ਨਹੀਂ ਬਣਦੇ, ਠੀਕ ਹੈ, ਤਾਂ ਤੁਸੀਂ ਜਿਹੜੇ ਵੀ ਉਹਦੇ ਵਿੱਚ ਮੇਨ ਕੋਈ ਕੰਟੈਂਟ ਹੈ, ਮੰਨ ਲਓ ਤੁਸੀਂ ਕਿਸੇ ਗੁਰੂ ਦੀ ਈਸਵੀ, ਜਨਮ ਦੀ ਈਸਵੀ ਦੇਣੀ ਆ, ਹੈ ਨਾ, ਜੋਤੀ ਜੋਤ ਸਮਾਉਣ ਦੀ ਈਸਵੀ ਦੇਣੀ ਆ, ਜਾਂ ਲੜਾਈਆਂ ਦੇ ਸਥਾਨ ਜਾਂ ਲੜਾਈ ਦਾ ਜਿਹੜੀ ਕਿ ਦਿਨ, ਮਤਲਬ ਕਿ ਡੇਟ ਮੈਂਸ਼ਨ ਕਰਨੀ ਆ, ਤਾਂ ਤੁਸੀਂ ਉਹਨੂੰ ਅੰਡਰਲਾਈਨ ਕਰ ਸਕਦੇ ਹੋ। ਮੇਨ ਕੰਟੈਂਟ ਹੈਗਾ ਜਿਹੜਾ ਕੁਐਸਚਨ ਦੇ ਵਿੱਚ, ਉਹਨੂੰ ਅੰਡਰਲਾਈਨ ਕਰ ਦੇਣਾ ਮੇਨ ਕੰਟੈਂਟ ਨੂੰ, ਜੇ ਤੁਸੀਂ ਪੈਰੇ ਦੀ ਫੋਰਮ 'ਚ ਲਿਖ ਰਹੇ ਹੋ। ਅਤੇ 3 ਮਾਰਕਸ ਵਾਲੇ 'ਚ ਵੀ ਕੋਸ਼ਿਸ਼ ਕਰਨਾ ਕਿ ਤੁਸੀਂ ਅਗਰ ਹੈਡਿੰਗ ਵਾਲੇ ਕੁਐਸਚਨ ਨੇ ਤਾਂ ਹੈਡਿੰਗ ਬਣਾਓ ਜਾਂ ਪੁਆਇੰਟ 'ਚ ਬਣਾ ਦਿਓ, ਪੁਆਇੰਟ 1 2 3 ਕਰਕੇ। ਅਤੇ ਇਹ ਤਾਂ 3 ਮਾਰਕਸ ਵਾਲੇ ਕੁਐਸਚਨ ਤੁਹਾਡਾ ਹਾਫ ਹਾਫ ਪੇਜ ਦਾ ਬਹੁਤ ਆ। 3 ਮਾਰਕਸ ਵਾਲਾ ਕੁਐਸਚਨ ਹਾਫ ਹਾਫ ਪੇਜ ਦਾ ਬਹੁਤ ਆ, ਠੀਕ ਹੈ। 3 ਮਾਰਕਸ ਵਾਲੇ ਕੁਐਸਚਨ ਤੁਹਾਨੂੰ 5 ਏ ਪਾਰਟ ਦੇ ਵਿੱਚ ਆਉਣਗੇ, 5 ਹੀ ਬੀ ਪਾਰਟ 'ਚ ਆਉਣਗੇ। ਜਿਹੜੇ ਤੁਸੀਂ 3 ਪਾਰਟ ਏ 'ਚੋਂ ਕਰਨੇ, 3 ਪਾਰਟ ਬੀ 'ਚੋਂ ਕਰਨੇ ਨੇ। ਸੋ ਤੁਹਾਡੇ ਕੋਲ ਚੁਆਇਸ ਵੀ ਕਾਫੀ ਹੈਗੀ ਆ। ਫਿਰ ਵਨ ਲਾਈਨਰ ਕੁਐਸਚਨ ਇਹਦਾ ਵੀ ਭਾਗ ਪਾਉਣਾ, ਠੀਕ ਆ। ਜੋ ਮੇਨ ਆਨਸਰ ਹੈ ਉਹੀ ਆਨਸਰ ਦੇਣਾ ਉਹਨਾਂ ਨੂੰ, ਉਹਨੂੰ ਨਹੀਂ ਹੈਗਾ ਕਿ ਤੁਸੀਂ ਚਾਰ ਚਾਰ ਪੰਜ ਪੰਜ ਲਾਈਨਾਂ ਦੇ ਲਿਖੋ। ਜਿਹੜਾ ਮੇਨ ਕੋਈ ਚੀਜ਼ ਪੁੱਛੀ ਹੋਈ ਉਹੀ ਦਾ ਹੀ ਆਨਸਰ ਕਰਨਾ। MCQs ਦੇ ਵਿੱਚ ਤੁਸੀਂ ਸਿੱਧਾ ਆਨਸਰ ਕਰ ਸਕਦੇ ਹੋ। ਧਿਆਨ ਦੇ ਨਾਲ MCQs ਕਰਨੇ ਨੇ, ਕਿਉਂਕਿ MCQs ਜਿਵੇਂ ਤੁਹਾਨੂੰ ਪ੍ਰੀ ਬੋਰਡ 'ਚ ਆਏ ਸੀ, ਦੇਖੋ ਜਿਵੇਂ ਮੰਨ ਲਓ ਇਹਨਾਂ ਦੀ ਪੁੱਛਿਆ ਹੋਇਆ, ਦੇਖੋ, ਕਈ ਵਾਰ ਆਪਾਂ ਸਿੱਧੇ ਦੇਖ ਲੈਂਦੇ ਵੀ ਆਹ ਵੀ ਸਹੀ ਆ, ਵੀ ਸਹੀ ਹੈ। ਇੱਥੋਂ ਲਿਖੋ, ਕੁਐਸਚਨ ਨੂੰ ਧਿਆਨ ਦੇ ਨਾਲ ਪੜ੍ਹਨਾ। ਜਿਵੇਂ ਇੱਥੇ ਪੁੱਛਿਆ ਹੋਇਆ ਸੀ ਕਿਹੜਾ ਜੁੱਟ ਗਲਤ ਹੈ, ਕੁਐਸਚਨ ਨੂੰ ਧਿਆਨ ਦੇ ਨਾਲ ਪੜ੍ਹਨਾ। ਕੁਐਸਚਨ ਨੂੰ ਪੜ੍ਹ ਕੇ ਫਿਰ ਉਹਦੇ ਜਿਹੜੇ ਆਪਸ਼ਨਸ ਦਿੱਤੇ ਹੋਏ ਨੇ ਉਹਨਾਂ ਨੂੰ ਦੇਖਣਾ ਫਿਰ। ਅਤੇ ਜਿਵੇਂ ਮੈਚਿੰਗ ਵਾਲਾ ਵੀ ਹੈ, ਠੀਕ ਆ, ਉਹਨੂੰ ਵੀ ਧਿਆਨ ਦੇ ਨਾਲ ਦੇਖਣਾ। ਪਹਿਲਾਂ ਮੈਚ ਕਰ ਲੈਣੇ ਨੇ, ਮੈਚ ਕਰਨ ਤੋਂ ਬਾਅਦ ਫਿਰ ਦੇਖਣਾ ਵੀ ਇਸ ਦੇ ਵਿੱਚੋਂ ਕਿਹੜਾ ਆਨਸਰ ਬਣ ਰਿਹਾ। ਇਹ ਨਹੀਂ ਹੈਗਾ ਕਿ ਬੱਚੇ ਸਾਰਾ ਇਵੇਂ ਬਣਾ ਕੇ ਰੱਖੇ ਹੁੰਦੇ ਨੇ, ਐਵੇਂ ਨਹੀਂ ਬਣਾਉਣਾ ਹੈਗਾ। ਪਹਿਲਾਂ ਉਹਨੂੰ ਧਿਆਨ ਦੇ ਨਾਲ ਮੈਚ ਕਰਨਾ, ਫਿਰ ਦੇਖਣਾ ਵੀ ਕਿਹੜਾ ਕਿਹਦੇ ਨਾਲ ਆਨਸਰ ਬਣ ਰਿਹਾ, ਊੜਾ ਆਨਸਰ ਬਣ ਰਿਹਾ, ਐੜਾ ਆਨਸਰ ਬਣ ਰਿਹਾ ਜਾਂ ਈੜੀ ਆਨਸਰ ਬਣ ਰਿਹਾ। ਸੋ ਆਪਾਂ ਨੇ ਇਹ ਪ੍ਰੀ ਬੋਰਡ ਦਾ ਪੇਪਰ ਅਤੇ ਫਾਈਨਲ ਪੇਪਰ ਦੀ ਤਿਆਰੀ ਦੇ ਲਈ ਅਤੇ ਜਿਹੜਾ PSEB ਦੇ ਵੱਲੋਂ ਜਾਰੀ ਕੀਤਾ ਗਿਆ ਮਾਡਲ ਟੈਸਟ ਪੇਪਰ ਆ ਅਤੇ ਬਾਕੀ ਟੈਸਟ ਪੇਪਰ ਨੇ ਜਿਹੜੇ ਉਹ ਸੋਲਵ ਕੀਤੇ ਹੋਏ ਨੇ, ਤੁਸੀਂ ਉਹ ਵਾਲੀ ਵੀਡੀਓਜ਼ ਦੇਖ ਲਓ। ਉਹਦੇ ਵਿੱਚ ਸਾਰੀ ਪ੍ਰੈਕਟਿਸ ਕਰਵਾਈ ਹੋਈ ਆ ਕਿ ਤੁਸੀਂ ਕਿਵੇਂ ਜਿਹੜੇ ਕਿ MCQs ਨੇ ਇਹ ਕਿਵੇਂ ਸੋਲਵ ਕਰਨੇ ਨੇ, ਕਿਵੇਂ ਤੁਸੀਂ ਮੈਚ ਕਰਕੇ ਫਿਰ ਤੁਸੀਂ ਦੇਖਣਾ ਵੀ ਕਿਹੜਾ ਕਿਹਦੇ ਨਾਲ ਮੈਚ ਕਰਦਾ, ਠੀਕ ਹੈ। ਸੋ ਧਿਆਨ ਦੇ ਨਾਲ ਕਰਨਾ। ਹੋ ਸਕਦਾ ਤੁਹਾਨੂੰ ਮੈਪ ਵਾਲਾ ਕੁਐਸਚਨ ਵੀ ਕੋਈ ਆ ਜੇ, ਹੈ ਨਾ, ਵੀ ਇਹਦੇ ਵਿੱਚੋਂ ਦੱਸਣਾ ਵੀ ਕਿਹੜਾ ਦੁਆਬਾ ਬਣਦਾ, ਫਿਰ ਤੁਹਾਨੂੰ ਮੈਪ ਦੇ ਵਿੱਚ ਇਸ ਤੋਂ ਦੇਖ ਕੇ ਨਦੀਆਂ ਡਰੋਅ ਕਰਨੀਆਂ ਬਹੁਤ ਈਜ਼ੀ ਹੋ ਜਾਣਗੀਆਂ। ਸੋ ਇਹ ਸੀ ਤੁਹਾਡੇ ਲਈ ਇੰਸਟਰਕਸ਼ਨਸ ਵੀ ਤੁਸੀਂ ਕਿਵੇਂ ਆਪਣਾ ਪੇਪਰ ਨੂੰ ਕਰਨਾ, ਕਿਵੇਂ ਜਿਹੜੇ ਕਿ ਸਾਰਾ ਤੁਹਾਡਾ ਸਾਰਾ ਪੇਪਰ ਅਗਰ ਤੁਸੀਂ ਐਵੇਂ ਕਰੋਗੇ, ਸਭ ਤੋਂ ਪਹਿਲਾਂ ਮੈਪ, ਠੀਕ ਹੈ, ਫਿਰ ਸਰੋਤ ਆਧਾਰਿਤ ਪੈਰਾ, ਫਿਰ 5 ਮਾਰਕਸ ਵਾਲੇ ਕੁਐਸਚਨ, ਭਾਗ ਜ਼ਰੂਰ ਪਾਉਣੇ ਨੇ, ਫਿਰ 3 ਮਾਰਕਸ ਵਾਲੇ ਕੁਐਸਚਨ, ਫਿਰ ਵਨ ਲਾਈਨਰ ਕੁਐਸਚਨ, ਫਿਰ MCQs, ਫਿਰ ਤੁਸੀਂ ਜਿਹੜੇ ਕਿ ਆਪਣੀ ਕੇਸ ਸਟੱਡੀ ਕਰੋ। ਇਸ ਹਿਸਾਬ ਨਾਲ ਕਰੋਗੇ, ਤੁਹਾਡਾ ਪੇਪਰ ਐਨ ਕੰਪਲੀਟ ਹੋ ਜਾਊਗਾ ਪੂਰੇ ਟਾਈਮ ਦੇ ਵਿੱਚ। Thanks.